ਐਮਐਸਪੀ ਦੀ ਕਾਨੂੰਨੀ ਗਾਰੰਟੀ ਦਿਓ, ਗਾਰੰਟੀ ਦਿਓ।
ਅੱਜ ਹਰ ਗਲੀ ਵਿਹੜੇ ਦੇ ਵਿੱਚ ਉੱਚੇ ਸ਼ੋਰ ਹੋ ਗਏ। ਅੱਜ ਹਰ ਗਲੀ ਵਿਹੜੇ ਵਿੱਚ ਉੱਚੇ ਸ਼ੋਰ ਹੋ ਗਏ। ਉੱਜੜਿਆ ਕਿਸਾਨ ਅੰਦੋਲਨ, ਲੋਕ ਟਰਾਲੀ ਚੋਰ ਹੋ ਗਏ। ਉੱਜੜਿਆ ਕਿਸਾਨ ਅੰਦੋਲਨ, ਲੋਕ ਟਰਾਲੀ ਚੋਰ ਹੋ ਗਏ। ਕਿੰਨੇ ਨਿਕਲੇ ਦੋਗਲੇ ਚਿਹਰੇ, ਪਹਿਲਾਂ ਹੋਰ ਤੇ ਅੱਜ ਹੋਰ ਹੋ ਗਏ। ਕਿੰਨੇ ਨਿਕਲੇ ਦੋਗਲੇ ਚਿਹਰੇ, ਪਹਿਲਾਂ ਹੋਰ ਤੇ ਅੱਜ ਹੋਰ ਹੋ ਗਏ। ਉੱਜੜਿਆ ਕਿਸਾਨ ਅੰਦੋਲਨ, ਲੋਕ ਟਰਾਲੀ ਚੋਰ ਹੋ ਗਏ। ਉੱਜੜਿਆ ਕਿਸਾਨ ਅੰਦੋਲਨ, ਲੋਕ ਟਰਾਲੀ ਚੋਰ ਹੋ ਗਏ। ਬੜੀਆਂ ਦੇਖੀਆਂ ਸਰਕਾਰਾਂ, ਆਹ ਮੰਜ਼ਰ ਨਾ ਦੇਖਿਆ। ਬੜੀਆਂ ਦੇਖੀਆਂ ਸਰਕਾਰਾਂ, ਆਹ ਮੰਜ਼ਰ ਨਾ ਦੇਖਿਆ। ਸੋਡੇ ਵਰਗੇ ਆਂ ਕਹਿ ਕੇ ਸਿਆਸੀ ਫੁਲਕਾ ਸੇਕਿਆ। ਸੋਡੇ ਵਰਗੇ ਆਂ ਕਹਿ ਕੇ ਸਿਆਸੀ ਫੁਲਕਾ ਸੇਕਿਆ। ਅੱਖਾਂ ਦੀ ਨਜ਼ਰ ਫੇਰ ਹੋ ਗਈ। ਅੱਖਾਂ ਦੀ ਨਜ਼ਰ ਫੇਰ ਹੋ ਗਈ। ਉੱਜੜਿਆ ਕਿਸਾਨ ਅੰਦੋਲਨ, ਲੋਕ ਟਰਾਲੀ ਚੋਰ ਹੋ ਗਏ। ਉੱਜੜਿਆ ਕਿਸਾਨ ਅੰਦੋਲਨ, ਲੋਕ ਟਰਾਲੀ ਚੋਰ ਹੋ ਗਏ। ਮਰ ਗਿਆ ਕਿਸਾਨ, ਵਜੂਦ ਕਿਸੇ ਦਾ ਨਹੀਂ ਰਹਿਣਾ। ਮਰ ਗਿਆ ਕਿਸਾਨ, ਵਜੂਦ ਕਿਸੇ ਦਾ ਨਹੀਂ ਰਹਿਣਾ। ਮੂਧੇ ਮੂੰਹ ਡਿੱਗੋਗੇ, ਸਿਰ ਫੜ ਧਰਤੀ ਤੇ ਬਹਿਣਾ। ਮੂਧੇ ਮੂੰਹ ਡਿੱਗੋਗੇ, ਸਿਰ ਫੜ ਧਰਤੀ ਤੇ ਬਹਿਣਾ। ਸਿੱਧਾ ਫਿਰ ਦੇਖਿਆ ਨਹੀਂ ਜਾਣਾ, ਵਿੰਗੇ ਜਦ ਮੌਰ ਹੋ ਗਏ। ਸਿੱਧੇ ਫਿਰ ਦੇਖਿਆ ਨਹੀਂ ਜਾਣਾ, ਵਿੰਗੇ ਜਦ ਮੌਰ ਹੋ ਗਏ। ਉੱਜੜਿਆ ਕਿਸਾਨ ਅੰਦੋਲਨ, ਲੋਕ ਟਰਾਲੀ ਚੋਰ ਹੋ ਗਏ। ਉੱਜੜਿਆ ਕਿਸਾਨ ਅੰਦੋਲਨ, ਲੋਕ ਟਰਾਲੀ ਚੋਰ ਹੋ ਗਏ। ਮੱਚ ਰਹੀ ਸੀ ਅੱਗ, ਬਾਂਹ ਫੜ ਕੇ ਵਿੱਚ ਝੋਕ ਦਿੱਤਾ। ਮੱਚ ਰਹੀ ਸੀ ਅੱਗ, ਬਾਂਹ ਫੜ ਕੇ ਵਿੱਚ ਝੋਕ ਦਿੱਤਾ। ਆਪਣੇ ਕਹਿ ਕੇ ਪਾਈ ਜੱਫੀ, ਖੰਜਰ ਪਿੱਠ ਤੇ ਖੋਪ ਦਿੱਤਾ। ਆਪਣੇ ਕਹਿ ਕੇ ਪਾਈ ਜੱਫੀ, ਖੰਜਰ ਪਿੱਠ ਤੇ ਖੋਪ ਦਿੱਤਾ। ਭਟਕਦੀ ਰੂਹ ਨੇ ਵਾਸ ਕੀਤਾ, ਯਾਦ ਪੁਰਾਣੇ ਦੌਰ ਹੋ ਗਏ। ਭਟਕਦੀ ਰੂਹ ਨੇ ਵਾਸ ਕੀਤਾ, ਯਾਦ ਪੁਰਾਣੇ ਦੌਰ ਹੋ ਗਏ। ਉੱਜੜਿਆ ਕਿਸਾਨ ਅੰਦੋਲਨ, ਲੋਕ ਟਰਾਲੀ ਚੋਰ ਹੋ ਗਏ। ਉੱਜੜਿਆ ਕਿਸਾਨ ਅੰਦੋਲਨ, ਲੋਕ ਟਰਾਲੀ ਚੋਰ ਹੋ ਗਏ। ਤਾਂ ਆਪਾਂ ਸਾਰਾ ਕੁਝ ਸੋਸ਼ਲ ਮੀਡੀਆ ਤੇ ਜਿਹੜਾ ਦੇਖ ਰਹੇ ਹਾਂ, ਕਿਸਾਨ ਅੰਦੋਲਨ ਨੂੰ ਲੈ ਕੇ ਕਿਸ ਨੇ ਕਿੱਥੇ ਕਿਵੇਂ ਕੀ ਕਹਿ ਕੇ ਕੀ ਕੀਤਾ। ਪੁਰਾਣੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿੱਥੇ ਜਨਾਬ ਥਾਲੀ ਖੜਕਾ ਰਿਹਾ ਹੈ, ਕੀ ਮੰਗ ਕਰ ਰਿਹਾ ਹੈ, ਸਟਾਰਟਿੰਗ ਦੇ ਵਿੱਚ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੈ। ਤੇ ਅੱਜ ਉਹਨਾਂ ਕੋਲੇ ਹਰਾ ਪੈਨ ਹੈ, ਲੋਕਾਂ ਨੇ ਚਮਚਾ ਤੇ ਥਾਲ ਛੁਡਾ ਕੇ ਹਰਾ ਪੈਨ ਦੇਤਾ ਵੀ ਚਲੋ ਭਾਈ ਪੰਜਾਬ ਦਾ ਪੁੱਤ ਹੈ, ਕਿਸਾਨ ਦਾ ਪੁੱਤ ਹੈ। ਤਾਂ ਫਿਰ ਅੱਜ ਉਸੇ ਨੇ ਖੰਜਰ ਆ ਜਿਹੜਾ ਪਿੱਠ ਤੇ ਖੋਪਿਆ। ਸਰਕਾਰਾਂ ਤਾਂ ਬਹੁਤ ਆਈਆਂ ਸੀ, ਪਰ ਕਿਸੇ ਨੇ ਇਸ ਤਰ੍ਹਾਂ ਜਿਹੜਾ ਨਹੀਂ ਕੀਤਾ। ਕਿਸਾਨ ਅੰਦੋਲਨ ਖਿੰਡਾਇਆ ਗਿਆ, ਕਿਸਾਨਾਂ ਨੂੰ ਉੱਥੋਂ ਹਟਾਇਆ ਗਿਆ। ਇੱਕ ਇਹ ਵੀ ਕਾਰਨ ਸੀ, ਗਿਣਤੀ ਉਹਨਾਂ ਦੀ ਘੱਟ ਸੀ, ਤਾਂ ਉਹਨਾਂ ਦੀ ਸਮਝਦਾਰੀ ਸੀ, ਬਿਨਾਂ ਕਿਸੇ ਨੁਕਸਾਨ ਤੋਂ ਉਹ ਜਿਹੜਾ ਉੱਠ ਖੜ੍ਹੇ। ਨਹੀਂ ਅੱਜ ਤੱਕ ਕਿਸੇ ਦੀ ਔਕਾਤ ਤਾਂ ਹੋਈ ਨਹੀਂ ਹੈਗੀ ਕਿ ਉਹ ਕਿਸਾਨਾਂ ਨੂੰ ਇਸ ਤਰ੍ਹਾਂ ਜਿਹੜਾ ਧੋਖੇ ਨਾਲ ਉਠਾ ਦੇਣ। ਇਸ ਤਰ੍ਹਾਂ ਉਠਾਉਣ ਨਾਲ ਜਿਹੜੇ ਅੰਦੋਲਨ ਨੇ ਉਹ ਕਦੇ ਵੀ ਜਿਹੜੇ ਖਤਮ ਨਹੀਂ ਹੁੰਦੇ। ਦੂਸਰੀ ਗੱਲ ਜਿਹੜੀ ਇਹ ਕਹੀ ਗਈ ਹੈ ਕਿ ਕਿਸਾਨ ਜਿਹੜੇ ਵਪਾਰ ਨੂੰ ਨੁਕਸਾਨ ਕਰ ਰਹੇ ਹੈ। ਇੱਕ ਸੋਸ਼ਲ ਮੀਡੀਆ ਤੇ ਹੋਰ ਵੀਡੀਓ ਚੱਲ ਰਹੀ ਹੈ, ਨਾਮ ਤਾਂ ਮੈਂ ਉਹਨਾਂ ਦਾ ਜਾਣਦਾ ਨਹੀਂ, ਬੜੀ ਵਧੀਆ ਉਹਨਾਂ ਨੇ ਗੱਲ ਜਿਹੜੀ ਕਹੀ ਸੀ, ਸ਼ਾਇਦ ਮਾਨਸਾ ਜ਼ਿਲ੍ਹੇ ਦੀ ਗੱਲ ਹੀ ਕਰ ਰਹੇ ਸੀ ਉਹ, ਕਿ ਮਾਨਸਾ ਜ਼ਿਲ੍ਹੇ ਨੂੰ, ਮਾਨਸਾ ਸ਼ਹਿਰ ਨੂੰ ਜਿਹੜਾ ਮਿੱਲਾਂ ਦੇ ਨਾਮ ਤੇ ਜਾਣਿਆ ਜਾਂਦਾ ਸੀ। ਅੱਜ ਉਹ ਮਿੱਲਾਂ ਕਿੱਥੇ ਨੇ?
ਕਿਉਂ ਖਤਮ ਹੋ ਗਈਆਂ? ਉਦੋਂ ਤਾਂ ਕਿਸਾਨ ਧਰਨੇ ਨਹੀਂ ਲਾਉਂਦੇ ਸੀ। ਸਰਕਾਰੀ ਹਸਪਤਾਲ ਲਾ ਲਓ, ਪਿੰਡਾਂ ਦੇ ਵਿੱਚ ਖਤਮ ਨੇ, ਸ਼ਹਿਰਾਂ ਦੇ ਵਿੱਚ ਸੇਵਾਵਾਂ ਨਹੀਂ ਹੈਗੀਆਂ। ਇਹਨਾਂ ਅੱਗੇ ਤਾਂ ਕਿਸਾਨ ਬੈਠੇ ਨਹੀਂ, ਇਹ ਕਿਉਂ ਖਤਮ ਹੁੰਦੇ ਜਾ ਰਹੇ ਹੈ? ਇਹ ਬਹੁਤ ਵੱਡਾ ਸੰਦੇਸ਼ ਹੈ। ਜਿਹੜੇ ਕਿਸਾਨਾਂ ਦੇ ਅੰਦੋਲਨ ਤੇ ਲੋਕ ਖੁਸ਼ ਹੋ ਰਹੇ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਚੀਕਾਂ ਮਾਰ ਕੇ ਜਿਹੜਾ ਰੋਵੋਗੇ। ਦੂਰ ਦ੍ਰਿਸ਼ਟੀ ਆਪਣੀ ਖਤਮ ਹੋ ਗਈ, ਦੂਰ ਦ੍ਰਿਸ਼ਟੀ ਨਾਲ ਆਪਾਂ ਸੋਚਦੇ ਹੀ ਨਹੀਂ, ਬਸ ਸਵਾਦ ਦੇ ਭੁੱਖੇ ਆਂ, ਵਧੀਆ ਹੋ ਗਿਆ ਠਾਤਾ, ਤੀਜੇ ਦਿਨ ਇਹ ਸੜਕਾਂ ਤੇ ਬਹਿ ਜਾਂਦੇ ਆ ਲੋਕ ਹੀ। ਜਿਹੜੇ ਲੋਕ ਆਵਾਜ਼ ਚੁੱਕਦੇ ਆ, ਉਹਨਾਂ ਦੇ ਉਲਟ ਹੋ ਗਏ, ਉਹਨਾਂ ਦਾ ਵਿਰੋਧ ਕਰਨ ਲੱਗ ਗਏ। ਤਾਂ ਤੁਹਾਨੂੰ ਫੇਲ ਹੋਣ ਤੋਂ ਤੇ ਦੂਜਾ ਤੁਹਾਨੂੰ ਗੁਲਾਮ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਬਾਕੀ ਵਿਚਾਰ ਤੁਸੀਂ ਆਪਣੇ ਜਿਹੜੇ ਸਾਂਝੇ ਕਰ ਸਕਦੇ ਹੋ। ਸੋ ਕਿਸਾਨ ਉੱਥੋਂ ਉਠਾਤੇ ਤੇ ਜੋ ਉਹਨਾਂ ਦੇ ਟਰਾਲੀਆਂ ਨੇ, ਉਹ ਚੋਰੀ ਹੋਈ ਜਾਂਦੀਆਂ ਨੇ। ਫਰਿੱਜ ਸੀਗੇ, ਲੋਕ ਉਹ ਚੱਕ ਕੇ ਲੈ ਗਏ, ਭਾਂਡੇ ਸੀ, ਲੋਕ ਉਹ ਚੱਕ ਕੇ ਲੈ ਗਏ, ਹੋਰ ਜੋ ਕੀਮਤੀ ਸਮਾਨ ਸੀਗਾ। 135-40 ਟਰਾਲੀਆਂ ਦੱਸੀਆਂ ਜਾ ਰਹੀਆਂ ਨੇ ਕਿ ਚੋਰੀ ਹੋ ਗਈਆਂ। ਹੁਣ ਕਹਿੰਦੇ ਜਿਨ੍ਹਾਂ ਨੇ ਚੋਰੀ ਕੀਤੀਆਂ ਨੇ, FIR ਦਰਜ ਕਰਵਾਵਾਂਗੇ। ਜੇ ਉਹਦੀਆਂ ਉੱਥੇ ਡਿਊਟੀ ਨਿਭਾ ਦਿੰਦੇ ਵੀ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਜਿਹੜੀਆਂ ਲੈ ਜਾਓ, ਇੰਨੀ ਤਾਂ ਫੋਰਸ ਸੀ ਉੱਥੇ, ਡਿਊਟੀ ਨਿਭਾ ਦਿੰਦੇ, ਕਿਸਾਨ ਆਪਣੇ ਟਰੈਕਟਰ ਟਰਾਲੀਆਂ ਸਮਾਨ ਲੈ ਜਾਂਦੇ। ਪਰ ਨਹੀਂ, ਇੱਕ ਡਰ ਦਾ ਮਾਹੌਲ ਵੀ ਬਣਾਉਣਾ ਵੀ ਐਂ ਵੀ ਹੋ ਜਾਂਦਾ ਹੈ, ਟਰਾਲੀਆਂ ਵੀ ਚੋਰੀ ਹੋ ਜਾਂਦੀਆਂ ਨੇ। ਬਾਕੀ ਤੁਸੀਂ ਸਾਰੇ ਸਿਆਣੇ ਹੋ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਰੱਖਿਓ।